ਲਓ ਬਾਈ ਮਿੱਤਰੋ, ਆਪਣੇ ਨਾਲ ਆ ਜਗਰਾਉਂ ਮੰਡੀ 'ਚ ਬਾਪੂ ਹਰਿੰਦਰ ਸਿੰਘ ਜੀ ਸਰੀਏ ਵਾਲੇ ਵਾਲੇ, ਘੋੜਿਆਂ ਦੀ ਦੁਨੀਆ ਦੇ ਪੁਰਾਣੇ ਖਿਡਾਰੀ ਆ, ਤੇ ਆਪਾਂ ਇਹ ਵੀ ਆਖ ਸਕਦੇ ਆ ਵੀ ਬਾਬਾ ਬੋਹੜ ਆ ਘੋੜਿਆਂ ਦੀ ਦੁਨੀਆ ਦੇ। ਇਹਨਾਂ ਦੇ ਫਾਰਮ ਤੇ ਵੀ ਜ਼ਰੂਰ ਗੇੜਾ ਮਾਰਿਓ ਜਦੋਂ ਕਿਤੇ ਮੌਕਾ ਮਿਲਿਆ, ਪਿੰਡ ਸਰੀਏ ਵਾਲੇ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਹੁਣ ਆਪਾਂ ਬਾਪੂ ਜੀ ਨਾਲ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਵੀ ਦਿਲਦਾਰ ਚੈਨਲ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੇਰੋ ਜਿਉਂਦੇ।
ਹੋਰ ਬਾਪੂ ਜੀ ਠੀਕ ਠਾਕ ਆ?
ਬੜੀ ਕਿਰਪਾ ਮਹਾਰਾਜ ਦੀ, ਬਹੁਤ
ਤੇ ਜਾਨਵਰ ਦੱਸੋ ਬਾਪੂ ਜੀ ਪਹਿਲਾਂ ਤਾਂ ਆਪਣੇ ਸਾਰੇ ਠੀਕ ਠਾਕ ਆ?
ਬਹੁਤ ਠੀਕ ਹੈ ਸਾਰੇ, ਮਿਹਰ ਆ ਮਹਾਰਾਜ ਦੀ ਸੱਚੇ।
ਮਾਲਕ ਇਦਾਂ ਹੀ ਰੱਖੇ ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਪੂ ਜੀ ਫਿਰ ਮੰਡੀ ਤੇ ਲਾ ਤੀਆਂ ਰੌਣਕਾਂ।
ਹਾਂ, ਮੰਡੀ ਤੇ ਲਿਆਂਦੀਆਂ ਘੋੜੀਆਂ ਕੁਛ ਤੇ ਮੇਲਾ ਮੂਲਾ ਵੇਖਦਾ
ਹਾਂ, ਇੰਨੇ ਨਾਲ ਮੇਲਾ ਵੇਖ ਜਾਓਗੇ। ਤੁਹਾਨੂੰ ਤਾਂ ਵੈਸੇ ਜੇ ਤੁਸੀਂ ਨਾ ਆਉਂਦੇ, ਤੁਹਾਡਾ ਤਾਂ ਪਿੰਡ ਵੀ ਸਰਕਲ ਚੱਲੀ ਜਾਂਦਾ, ਕਿਉਂਕਿ ਬੰਦੇ ਆਉਂਦੇ ਹੀ ਰਹਿੰਦੇ ਆ ਨਾ।
ਚੱਲੀ ਜਾਂਦਾ, ਚੱਲੀ ਜਾਂਦਾ। ਹਾਂ ਹਾਂ ਹਾਂ, ਬਾਕੀ ਆਏ ਆ ਤੇ ਜਿਵੇਂ ਸੂਮੂ ਮਿਲ ਲਏ, ਹੋਰ ਯਾਰ ਮਿੱਤਰ ਮਿਲੀ ਜਾਂਦੇ ਆ, ਮੇਲਾ ਮੇਲੀਆਂ ਦਾ ਹੁੰਦਾ ਮਾਲ ਤਾਂ ਪਿੰਡ ਵੀ ਹੈ ਨਾ।
ਤੇ ਹਾਂ ਹਾਂ ਹਾਂ, ਬਾਕੀ ਕਈ ਵਾਰੀ ਆਏ ਆ ਜਾਨਵਰ ਅਦਲਾ ਬਦਲੀ ਹੋ ਜਾਂਦੀ ਆ, ਵੀ ਕਈ ਵਾਰੀ ਕੋਈ ਜਾਨਵਰ ਇੱਥੇ ਦਿਲ ਲੱਗਦਾ ਉਹ ਖਰੀਦ ਲਓਗੇ ਹਨਾ, ਆਏ ਹੋ ਜਾਂਦਾ।
ਹਾਂ, ਹੋ ਜਾਂਦੀ ਹੈ, ਲੈ ਲਈਦਾ, ਲੈ ਲਈਦਾ, ਲੈ ਲਈਦਾ, ਸਹੀ ਗੱਲ ਹੈ।
ਤੇ ਬਾਪੂ ਦੱਸੋ ਫਿਰ ਇਹਦੇ ਬਾਰੇ ਡਿਟੇਲ ਆਪਣੀ ਇਹਦੇ ਬਾਰੇ।
ਇਹ ਕਾਲੀ ਚੰਬੀ ਘੋੜੀ ਆ,
ਅੱਛਾ, ਕਿੰਨੇ ਚਿਰ ਦੀ ਹੋ ਗਈ ਹੋਊ?
ਇਹ 5 ਸਾਲ ਦੀ ਹੈ, ਪੰਪ ਜਾਰੇ ਲੱਗ ਗਈ।
5 ਸਾਲ ਦੀ ਆ।
ਤੋਰਾ ਤਾਰਾ ਬਹੁਤ ਜ਼ਿਆਦਾ ਸਾਫ਼ ਹੈ, ਘੋੜੀ ਸਲੱਗ ਹੈ, ਬਹੁਤ ਹੀ ਜ਼ਿਆਦਾ ਤੁਰਦੀ ਹੈ।
ਅੱਛਾ, ਬਹੁਤ ਤੁਰਦੀ ਆ, ਰੇਵੀਆ ਤੁਰਦੀ ਆ।
ਹਾਂ, ਰੇਵਗਾ ਰੇਵਗਾ ਅੰਦਰ ਦੀ ਸਾਫ਼ ਹੈ, ਚੈੱਕ ਕਰਾਤੀ ਤੇ ਹੁਣ ਹਾਂ ਮਿਲਾ ਦਿਆਂਗੇ ਤੇ ਬਸ।
ਠੀਕ ਆ, ਠੀਕ ਆ, ਅੰਦਰ ਦੀ ਸਾਫ ਆ ਹੈਂ। ਤੇ ਹਾਈਟ ਕਿੰਨੀ ਹੋਊ ਬਾਪੂ ਇਹਦੀ?
ਹਾਈਟ ਯਾਰ ਆਪਾਂ ਮਿਣੀ ਨਹੀਂ, ਚਲੋ ਮੰਨ ਕੇ ਚਲੋ 60 ਕੁ ਹੋਊਗੀ ਯਾਰ ਮੇਰੇ ਹਿਸਾਬ ਨਾਲ ਤਾਂ ਹੋਊਗੀ।
60 ਤਾਂ ਹੋਊ।
ਹਾਂ ਹਾਂ ਹਾਂ, ਮਿਣੀ ਨਹੀਂ ਆਪਾਂ, ਪਰ ਉਹ ਨਿਗਾਹ ਜੀ ਦੱਸਦੀ ਆ ਵੀ ਚੱਲ ਮਾੜਾ ਮੋਟਾ ਵੱਧ ਕੀ ਘੱਟ ਕੀ ਹੈ ਨਾ 60 ਦਾ।
ਠੀਕ। ਲਓ ਮਿੱਤਰੋ, ਮਾਰ ਲਓ ਨਿਗਾਹ ਇਸ ਘੋੜੀ ਤੇ, ਰੇਵੀਆ ਚੰਗਾ ਤੁਰਦੀ ਆ ਬਾਪੂ ਕਹਿੰਦਾ।
ਹਾਂ ਹਾਂ, ਕੰਨ ਕੁੰਨ ਜੋੜਦੀ ਪੂਰਾ, ਵੀਡੀਓ ਤੈਨੂੰ ਵਿਖਾਊਂ ਇਹਦੀ, ਬਹੁਤ ਤੁਰਦੀ ਚੰਗਾ।
ਠੀਕ ਆ ਜੀ, ਠੀਕ ਆ।
ਹਾਂ
ਤੇ ਕਰ ਲਿਓ ਬਾਪੂ ਨਾਲ ਸੰਪਰਕ, ਆਪਾਂ ਨੰਬਰ ਲਾਵਾਂਗੇ ਵੀਡੀਓ 'ਚ ਬਾਪੂ ਦਾ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਛੱਡ ਦੇਂਗਾ ਬਾਪੂ ਫਿਰ ਇਹ?
ਯਾਰ ਮੁੱਲ ਦਾ ਵੱਧ ਮੰਗਦੇ ਆ, ਪੂਰੇ ਦੀ ਛੱਡ ਦਿਆਂਗੇ
ਪੂਰੇ ਕਿੰਨੇ ਫਿਰ ਦੱਸ ਹੀ ਦੇ ਵੀਡੀਓ।
ਲੱਖ ਦੀ।
ਪੂਰੇ ਲੱਖ ਦੀ?
ਹਾਂ ਹਾਂ ਹਾਂ, ਘੋੜੀ ਯਾਰ ਹੁਣ ਐਡੀ ਇੱਕ ਵਛੇਰੀ ਲੱਖ ਦੀ ਮਿਲਦੀ, ਜੇ ਇਹੋ ਜਿਹੀ ਘੋੜੀ ਲੱਖ ਦੀ ਮਿਲ, ਅਗਲਾ ਮਿਲਾ ਦੂ ਗਾਂਹ ਨੂੰ ਦੋ ਹੋ ਜਾਂਦੀਆਂ ਕਿ ਨਹੀਂ?
ਠੀਕ ਆ। ਲਓ ਮਿੱਤਰੋ, ਲੱਖ ਦੀ ਤੇ ਰੇਵਗਾ ਤੁਰਨ ਵਾਲੀ ਘੋੜੀ ਆ। ਸਹੀ ਗੱਲ ਆ, ਹਾਂ ਸਹੀ ਗੱਲ ਆ ਬਾਪੂ।
ਆਏ ਆ ਵੀ ਲੈਣ ਵਾਲੇ ਨੂੰ ਵੀ ਕੋਈ ਕਸਾਰਾ ਨਹੀਂ।
ਨਹੀਂ ਨਹੀਂ, ਠੀਕ ਆ।
ਹਾਂ ਹਾਂ
ਤੇ ਆ ਜਾਓ ਬਾਪੂ, ਅੱਗੇ ਆ ਜਾਓ।
ਹਾਂਜੀ ਹਾਂਜੀ।
ਆ ਅਬਲਕ ਆ ਗਈ ਬਾਪੂ,
ਇਹ ਅਵਲਾਖਾ ਵਛੇਰੀ ਦੋ ਦੰਦ ਹੈ।
ਦੋ ਦੰਦ ਵਛੇਰੀ ਆ ਇਹ।
ਹਾਂ,
ਦੋ ਦੰਦ ਪੂਰੇ ਕਰ ਗਈ ਕਿ ਲੱਗੀ ਆ?
ਬਹੁਤ ਮਤਲਬ ਚਾਰ ਕੱਢਦੀ ਹੁੰਦੀ ਆ, ਹੁਣ ਦੋ ਹੋ ਕੇ ਚਾਰ ਕੱਢੇ ਹੀ, ਚਾਰ ਹੀ ਰੱਖੋ।
ਠੀਕ ਆ, ਠੀਕ ਆ, ਠੀਕ ਠੀਕ ਆ।
ਤੇ ਤੋਰਾ ਤਾਰਾ ਇਹਦੇ ਹੀ ਬਲਾ ਵਧੀਆ, ਜਵਾਕ ਚੜ ਜਾਂਦਾ ਆਹ, ਤੇ ਫੜੀ ਵੀ ਊਂ ਹੀ ਤੁਰਦੀ ਆ ਰੇਵਗੇ।
ਹੂੰ, ਠੀਕ ਆ। ਕੱਦ ਤਾਂ ਲਗਭਗ ਓਨਾ ਕੀ ਲੱਗਦਾ ਨਾ, 60 ਤੋਂ ਹੀ ਹੋਊ।
ਹਾਂ, ਕੱਦ ਓਨਾ ਕੀ ਹੋਊਗਾ ਉਹਦਾ, ਪੂਰਾ ਮਾਮੂਲੀ ਘੱਟ ਹੀ ਹੋਊ ਪੂਰਾ ਉਹਦੇ ਨਾਲੋਂ ਹੋ ਸਕਦਾ।
ਹਾਂ ਠੀਕ ਆ। ਹੂੰ,
ਤੇ ਜਨੇ ਊਂ ਸ਼ਰੀ ਸਾਫ਼ ਤੇ ਸਲੱਗ ਵਾਲੀ ਹੈ,
ਤੇ ਹੁਣ ਮੌਕੇ ਦੀ ਕਿਵੇਂ ਆ ਇਹ?
ਖੋਲ ਕੇ ਖਾਲੀ ਮਲਾਈ ਨਹੀਂ ਹਜੇ, ਸਾਫ਼ ਹੈ, ਖੋਲ ਕੇ ਮਾੜੀ ਤੁਰੀਆਂ ਬਹੁਤ ਹੱਥੋਂ ਫੜੀ ਵੀ ਚਾਲ ਤੁਰਦੀ, ਮਾੜਾ ਹੱਥੀਂ ਫੜ ਕੇ ਤੋਰੀ ਹੁੰਦੀ,
ਠੀਕ, ਸਾਊ ਸੀਲ ਆ, ਨਵੇਂ ਬੰਦਿਆਂ ਦੇ ਰੱਖਣ ਲਈ ਦੋਨੇ ਹੀ ਫਿੱਟ ਆ ਕਹਿਣ ਤੋਂ ਭਾਵ ਹਨਾ।
ਬਹੁਤ ਸਾਊ ਸੀ, ਬਹੁਤ ਫਿੱਟ ਹੈ, ਬਹੁਤ ਫਿੱਟ ਹੈ ਯਾਰ, ਜਾਨਵਰ ਭਾਲੇ ਤੇ ਬਹੁਤ ਫਿੱਟ ਹੈ।
ਹੂੰ,
ਬਹੁਤ ਚੰਗੇ ਆ। ਇਹਨੂੰ ਤੋੜ।
ਲਓ ਮਿੱਤਰੋ, ਦੇਖੋ ਤੋਰਾ ਤੂਰਾ ਚੈੱਕ ਕਰੋ।
ਹਾਂ, ਖੜੀ ਨਹੀਂ ਤੁਰਦੀ ਚਾਲ ਵੇ।
ਹਾਂ, ਮੋੜ ਲਿਆ ਬਾਈ ਇੱਥੋਂ, ਕੋਈ ਨਾ।
ਰੁਹਾਲ ਬੜੀ ਚੰਗੀ ਆ ਮੂਲੋਂ ਯਾਰ।
ਠੀਕ ਹੈ ਜੀ, ਠੀਕ ਹੈ।
ਆ ਜਾ।
ਇਹਦਾ ਬਾਪੂ ਕੀ ਰੇਟ ਕਰਦਾ ਫਿਰ?
ਇਹਦਾ 1.60 ਕਰਦੇ ਯਾਰ।
ਆ ਜਾ ਅੱਗੇ ਲੈ ਆ।
ਹਾਂ।
1.60। ਬਾਕੀ ਪੈਰਾਂ ਪੂਰਾਂ ਦੀ ਸਾਫ ਬਹੁਤ ਆ ਨਾ।
ਬਾਹਲੀ ਸਾਫ ਹੈ, ਤੋਰੇ ਦੀ ਬਾਹਲੀ ਸਾਫ ਹੈ।
ਤਾਂ ਹੀ ਤੋਰਾ ਸਾਫ ਆ ਬਾਪੂ, ਜੇ ਪੈਰ ਸਾਫ ਆ ਤਾਂ।
ਹਾਂ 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 ਹਾਂ, ਬਾਹਲੀ ਸੀਲ ਸਾਊ ਬਹੁਤ ਜ਼ਿਆਦਾ।
ਘੋੜੇ ਦਾ ਹੈ ਹੀ ਪੈਰਾਂ ਦੇ ਕੰਮ ਹਨਾ। ਹਾਂ, ਸਹੀ ਗੱਲ।
ਬੰਦੇ ਪੁੱਤ।
ਤੇ ਬਾਪੂ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ ਤੇ ਫੋਨ ਨੰਬਰ ਬੋਲ ਦੇ।
ਹਾਂ, ਫੋਨ ਨੰਬਰ ਹੈਗਾ 98147 53867, ਪਿੰਡ ਸਿਰਗੇ ਵਾਲਾ, ਨਾਂ ਹਰਵਿੰਦਰ।
ਤੇ ਲਓ ਮਿੱਤਰੋ, ਕਰ ਲਿਓ ਬਾਪੂ ਨਾਲ ਸੰਪਰਕ। ਦੋਹਾਂ ਘੋੜੀਆਂ 'ਚ ਜਿਹੜੀ ਘੋੜੀ ਮਰਜ਼ੀ ਤੁਸੀਂ ਖਰੀਦ ਲਿਓ, ਭਾਵੇਂ ਜੋੜਾ ਖਰੀਦ ਲਿਓ।
ਹਾਂ, ਹਾਂਜੀ ਹਾਂਜੀ,
ਤੇ ਜਿਹੜਾ ਸਾਡਾ ਚੈਨਲ ਦਾ ਨਾਂ ਲੈ ਕੇ ਆਊ, ਬਾਪੂ ਮਾਨ ਤਾਨ ਕਰੂਗਾ।
ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ।
ਹਾਂ, ਚੰਗੋ ਬਾਪੂ।
ਬਹੁਤ ਦਿਲਦਾਰ ਚੈਨਲ ਬਹੁਤ ਬਹੁਤ ਵਧੀਆ, ਤੁਹਾਨੂੰ ਵਧਾਈਆਂ ਭਾਈ, ਬਹੁਤ ਚੰਗਾ ਚੱਲਿਆ ਆਪਣਾ ਦਿਲਦਾਰ ਚੈਨਲ, ਮੈਂ ਵੇਖਦਾ ਹੁੰਦਾ ਤੁਹਾਡੀਆਂ ਵੀਡੀਓ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਨਹੀਂ ਬਾਪੂ, ਮਾਲਕ ਦੀ ਮਿਹਰ ਆ, ਜਿਹੜੀ ਮੰਡੀ ਤੇ ਜਾਣਾ ਨਾ, ਬੰਦੇ ਕਹਿੰਦੇ ਆ ਵੀ ਠੀਕ ਆ ਬਾਈ, ਤੈਨੂੰ ਉਡੀਕੀ ਜਾਂਦੇ ਸੀਗੇ, ਤੂੰ ਲੇਟ ਆਇਆ ਜਾਂ।
ਉਹਦੀ ਹਾਂ ਪਿਆਰ ਮਿਲਦਾ ਤੁਹਾਨੂੰ। ਹਾਂ, ਠੀਕ ਹੈ, ਤੈਨੂੰ ਪਿਆਰ ਬਹੁਤ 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 ਪਿਆਰ ਮਿਲਦਾ ਯਾਰ ਤੈਨੂੰ, ਬੰਦੇ ਵੀ ਠੀਕ ਹੈ ਯਾਰ।
ਹੂੰ, ਸਹੀ ਗੱਲ ਆ ਜੀ।
ਹਾਂ, ਚਲੋ ਕੋਈ ਨਹੀਂ, ਚੰਗਾ ਜੀ, ਧੰਨਵਾਦ, ਸ਼ੁਕਰੀਆ ਭਾਈ।
ਚੰਗੋ ਬਾਪੂ ਜੀ, ਧੰਨਵਾਦ।